ਅੰਮ੍ਰਿਤਸਰ ਪੁਲਿਸ ਲਾਈਨ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ। ਬੈਂਕ ਦੇ ਵਿੱਚ ਲੁੱਟ ਕਰਨ ਵਾਲੇ ਤਿੰਨਾਂ ਨੌਜਵਾਨਾਂ ਨੂੰ ਕੀਤਾ ਗਿਰਫ਼ਤਾਰ। ਬੈਂਕ ਦੇ ਵਿੱਚ ਲੁੱਟ ਕਰਨ ਵਾਲੇ ਤਿੰਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਉਹਨਾਂ ਕੋਲੋਂ 7,70,000 ਰੁਪਈਆ ਵੀ ਬਰਾਮਦ ਕੀਤਾ ਗਿਆ ਹੈ। ਉੱਥੇ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਵਾਰਦਾਤ ਦੇ ਟਾਈਮ ਇਹਨਾਂ ਵੱਲੋਂ ਜੋ ਪਿਸਤੌਲ ਵਰਤਿਆ ਗਿਆ ਸੀ, ਉਹ ਵੀ ਬਰਾਮਦ ਕੀਤਾ ਹੈ। ਇੱਕ ਓਰੀਜਨਲ ਤੇ ਅਤੇ ਇੱਕ ਡੁਪਲੀਕੇਟ ਪਿਸਤੌਲ ਵੀ ਇਹਨਾਂ ਕੋਲ ਬਰਾਮਦ ਹੋਇਆ ਹੈ। ਅੱਜ ਦਿਨ ਸੋਮਵਾਰ 8 ਤਰੀਕ, ਸਮਾਂ 3:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਮਿਤੀ 6/4 ਨੂੰ ਤਕਰੀਬਨ 1:55 ਮਿੰਟ ਤੇ ਤਰਨਤਾਰਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ਆਈਸੀਆਈਸੀਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ, ਜਿਸ 'ਚ ਤਿੰਨ ਨੌਜਵਾਨ ਉੱਥੇ ਵੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਰੌਬ ਕੀਤਾ। ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ, ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ ਬਜਾਏ, ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ, ਉਹਨਾਂ ਨੇ ਆਪਸ 'ਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ, ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਜਣੇ ਔਰ ਸਾਰੇ ਸੀਨੀਅਰ ਅਫਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉੱਥੋਂ। ਉਹਦੇ 'ਚ ਬੇਸਿਕ ਗੱਲ ਇਹ ਆਈ ਕਿ ਤਿੰਨ ਨੌਜਵਾਨ ਨੇ ਔਰ ਭੱਜੇ ਵੀ ਪੈਦਲ ਉਹ ਜਿਹੜੇ ਉੱਥੋਂ ਬੈਂਕ ਰੋਬਰੀ ਕਰਕੇ। ਤਾਂ ਉਸ ਫਾਲੋ ਅਪ ਦੇ ਵਿੱਚ ਕੇਸ ਨੂੰ ਬੜੇ ਫਾਸਟ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ, ਕਾਫੀ ਹੱਦ ਤੱਕ ਹੋ ਗਿਆ। ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ, ਹੈਗਾ ਇੱਕ ਸੂਰਜ, ਸੁਲਤਾਨਵਿੰਡ ਰੋਡ ਦਾ, ਤਕਰੀਬਨ 22 ਸਾਲ ਦਾ ਹੈ। ਇੰਦਰਜੀਤ ਏਲੀਅਸ ਸਾਜਨ, ਇਹ ਹੈਗਾ ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ, 19 ਸਾਲ। ਪ੍ਰਿੰਸ ਏਲੀਅਸ ਸ਼ੇਰਾ, ਇਹ ਗੋਬਿੰਦ ਨਗਰ ਸੁਲਤਾਨਵਿੰਡ ਰੋਡ ਦਾ ਹੈਗਾ। ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ।
ਜੀ, ਮਾਸਟਰਮਾਈਂਡ ਕੌਣ ਹੈ ਜੀ?
ਤੇ ਤੁਹਾਨੂੰ ਦੱਸ ਰਹੇ ਹਾਂ ਜੀ ਹੁਣੀ।
ਨਾਮ ਰਿਪੀਟ ਕਰ ਦਿਓ ਜੀ।
ਇੰਦਰਜੀਤ।
ਸੂਰਜ ਏਲੀਅਸ ਪੁੱਤਰ ਨਰਿੰਦਰ ਸਿੰਘ ਉਰਫ ਬਿੱਟੂ, ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ। ਇੰਦਰਜੀਤ ਉਰਫ ਸਾਜਨ, ਪੁੱਤਰ ਤਜਿੰਦਰਪਾਲ ਸਿੰਘ, ਗਲੀ ਨੰਬਰ 96, ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ ਅੰਮ੍ਰਿਤਸਰ। ਪ੍ਰਿੰਸ ਉਰਫ ਸ਼ੇਰਾ, ਪੁੱਤਰ ਸੁਰਜੀਤ ਸਿੰਘ, ਮਕਾਨ ਨੰਬਰ 10, ਗਲੀ ਨੰਬਰ 4, ਗੋਬਿੰਦ ਨਗਰ ਸੁਲਤਾਨਵਿੰਡ ਰੋਡ ਅੰਮ੍ਰਿਤਸਰ, ਉਮਰ 32 ਸਾਲ। ਸੋ ਬੇਸਿਕਲੀ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ 3-4 ਦਿਨ ਤੋਂ ਇਹ ਇਸ ਤਾਕ ਦੇ ਵਿੱਚ ਸੀ। ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲੈਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ, ਜਿਵੇਂ ਕਾਰ ਖਰੀਦਣੀ ਸੀ, ਉਹ ਹੋਰ ਚੀਜ਼ਾਂ ਕਰਨੀਆਂ ਸੀਗੀਆਂ। ਇਹਨਾਂ ਨੂੰ ਸਾਰਾ ਪਲੈਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਦੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ 1:45 ਦਾ, 2 ਵੱਜਣ ਵਾਲਾ ਟਾਈਮ ਥੋੜ੍ਹਾ ਜਿਹਾ ਘੱਟ ਜਾਂਦਾ ਕਸਟਮਰ ਵੀ। ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਡਿਸਟਰੀਬਿਊਟ ਵੀ ਕੁਛ ਕੀਤਾ ਤੇ ਕੁਛ ਇਹਨਾਂ ਨੇ ਕੋਈ ਪੇਮੈਂਟਸ ਵੀ ਕੀਤੀਆਂ, ਪਰ ਪੁਲਿਸ ਮਗਰ ਚੜ੍ਹੀ ਰਹੀ। ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ। ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ, ਉਹ 12,78,122 ਰੁਪਏ ਲਿਖਾਇਆ ਸੀਗਾ। ਉਹ ਚੋਂ 7,70,000 ਰੁਪਇਆ, ਇੱਕ ਪਿਸਟਲ, ਪੰਜ ਰੌਂਦ ਔਰ ਇੱਕ ਇੱਕ ਇਹਨਾਂ ਕੋਲ ਨਾਲ ਹੋਰ ਵੀ ਇੱਕ ਡਮੀ ਪਿਸਟਲ ਵੀ ਲੈ ਕੇ ਘੁੰਮ ਰਹੇ ਸੀਗੇ, ਉਹ ਵੀ ਬਰਾਮਦ ਕੀਤਾ ਗਿਆ ਹੈ। ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜੇ ਇਹਨਾਂ ਦੀ ਆਪਾਂ ਦੇਖੀਏ ਹਿਸਟਰੀ, ਤਾਂ ਜਿਹੜਾ ਸੂਰਜ, ਇਹਦੇ ਖਿਲਾਫ ਪਹਿਲਾਂ ਜਿਹੜੇ ਸਨੈਚਿੰਗ ਦੇ ਤੇ ਚੋਰੀ ਦੇ ਸੱਤ ਮੁਕੱਦਮੇ ਦਰਜ ਹੈ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜ਼ਰੂਰ ਸ਼ਲਾਘਾ ਕਰਦਾ ਕਿ ਸਾਰੀ ਟੀਮ, ਹਾਲਾਂਕਿ ਐਸਐਚਓ ਸਾਹਿਬ ਵਿਚਾਰੇ ਕੋਈ ਮਜਬੂਰੀ ਕਰਕੇ ਬਾਹਰ ਸੀਗੇ, ਇਹਨਾਂ ਦੀ ਟੀਮ ਨੇ ਹਰਪ੍ਰੀਤ ਮੰਡੇਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ, ਗੁਰਿੰਦਰਵੀਰ ਜੀ, ਸਾਡੇ ਸੀਆਈਏ ਇੰਸਪੈਕਟਰ ਅਮੋਲਕ ਔਰ ਆ ਕੇ ਸੁਖਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ 'ਚ ਇਨਵੋਲਵ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ। ਜਿਹੜੀ ਟੀਮ ਦਾ ਕੰਮ ਹੈ, ਉਹਦੇ ਸਾਡੇ ਜਿਹੜੇ ਕਾਂਸਟੇਬਲ ਤੋਂ ਲੈ ਕੇ ਕੁਝ ਏਐਸਆਈ ਤੱਕ ਵੀ ਹੈਗੇ, ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮੈਂ ਕਰਨਾ ਹੈ।